Kapoorthla ਜ਼ਿਲ੍ਹੇ ਦਾ ਪ੍ਰਸਿੱਧ ਇਤਿਹਾਸਕ ਨਗਰ ਸੁਲਤਾਨਪੁਰ ਲੋਧੀ। ਪ੍ਰਚਲਿਤ ਹੈ ਕਿ ਮਹਿਮੂਦ ਗਜ਼ਨਵੀ ਦੇ ਫੌਜਦਾਰ ਸੁਲਤਾਨ ਖਾਨ ਵੱਲੋਂ ਇਸ ਸ਼ਹਿਰ ਨੂੰ ਆਬਾਦ ਕੀਤਾ ਗਿਆ, ਵਸਾਇਆ ਗਿਆ। ਪਰ ਜੇ ਇਸ ਸ਼ਹਿਰ ਦੀ ਹੋਰ ਘੋਖ ਪੜਤਾਲ ਕਰੀਏ, ਇਸ ਦੀ ਤਵਾਰੀਖ ਨੂੰ ਫਰੋਲੀਏ ਤਾਂ ਪਤਾ ਲੱਗਦਾ ਹੈ ਪਹਿਲੀ ਤੋਂ 6ਵੀਂ ਸਦੀ ਤੱਕ ਸੁਲਤਾਨਪੁਰ ਲੋਧੀ ਬੁੱਧ ਧਰਮ ਦੇ ਭਗਤੀ ਮਾਰਗ ਤੇ ਗਿਆਨ ਦਾ ਕੇਂਦਰ ਰਿਹਾ। ਉਸ ਸਮੇਂ ਸੁਲਤਾਨਪੁਰ ਲੋਧੀ ਦਾ ਨਾਮ ਸੀ ਸਰਵਮਾਨਪੁਰ। ਬੁੱਧ ਧਰਮ ਦੀ ਪ੍ਰਾਚੀਨ ਪੁਸਤਕ ਅਭਿਨਵ ਪੁਸਤਵਾ ਲੇਖਕ ਕਿਤਨਾਇਆ ਵੱਲੋਂ ਇਸੇ ਸ਼ਹਿਰ ਦੇ ਵਿੱਚ ਲਿਖੀ ਗਈ। ਸਮਾਂ ਆਇਆ, ਇਸ ਸ਼ਹਿਰ ਨੂੰ ਮਹਿਮੂਦ ਗਜ਼ਨਵੀ ਵੱਲੋਂ ਅੱਗ ਲਗਾ ਕੇ ਤਬਾਹ ਕਰ ਦਿੱਤਾ ਗਿਆ ਤੇ ਸਰਵਮਾਨਪੁਰ ਸ਼ਹਿਰ ਦਾ ਅੰਤ ਹੋ ਗਿਆ। ਸੁਲਤਾਨ ਖਾਨ ਜਦੋਂ ਇਸ ਪਾਸੋਂ ਦੀ ਗੁਜ਼ਰਿਆ ਤਾਂ ਇਸ ਇਲਾਕੇ ਦੇ ਆਲੇ ਦੁਆਲੇ ਦੀ ਹਰਿਆਵਲ ਨੇ ਉਸ ਦੇ ਮਨ ਨੂੰ ਪ੍ਰਭਾਵਿਤ ਕੀਤਾ ਤੇ ਉਸ ਨੇ ਸਰਵਮਾਨਪੁਰ ਦੇ ਥੇਹ ਉੱਪਰ ਸੁਲਤਾਨਪੁਰ ਨਗਰ ਦੀ ਉਸਾਰੀ ਕੀਤੀ। ਸੁਲਤਾਨਪੁਰ ਲੋਧੀ ਦਿੱਲੀ ਤੋਂ ਲਾਹੌਰ ਜਾਣ ਵਾਲਾ ਸ਼ਾਹੀ ਮਾਰਗ ਉਸ ਸ਼ਾਹੀ ਮਾਰਗ ਦੇ ਉੱਪਰ ਸਥਿਤ ਸੀ। ਉਸ ਸਮੇਂ ਇਸ ਸ਼ਹਿਰ ਵਿੱਚ 32 ਬਾਜ਼ਾਰ ਤੇ 5600 ਦੁਕਾਨਾਂ ਮੌਜੂਦ ਸਨ। ਸੁਲਤਾਨ ਖਾਨ ਵੱਲੋਂ ਇਸ ਸ਼ਹਿਰ ਨੂੰ 1103 ਈਸਵੀ ਵਿੱਚ ਵਸਾਇਆ ਗਿਆ ਸੀ ਤੇ ਇਸ ਸ਼ਹਿਰ ਦਾ ਜ਼ਿਕਰ ਆਇਨੇ ਅਕਬਰੀ ਵਿੱਚ ਅਨੇਕਾਂ ਵਾਰ ਆਉਂਦਾ ਹੈ। ਇਹ ਬਰਸਾਤੀ ਨਦੀ ਵੇਈਂ ਦੇ ਦੱਖਣੀ ਕਿਨਾਰੇ ਦੇ ਉੱਤੇ ਸਥਿਤ ਹੈ। ਇਸ ਸ਼ਹਿਰ ਬਾਰੇ ਮਿਲਦੇ ਇਤਿਹਾਸਕ ਹਵਾਲਿਆਂ ਤੋਂ ਸਿੱਧ ਹੁੰਦਾ ਹੈ ਕਿ ਇਹ ਪੁਰਾਤਨ ਥੇਹ ਤੇ ਉਸਰਿਆ ਹੋਇਆ ਨਗਰ ਹੈ। ਬੁੱਧ ਧਰਮ ਦੀਆਂ ਸਾਹਿਤਕ ਪਰੰਪਰਾਵਾਂ ਤੋਂ ਪਤਾ ਲੱਗਦਾ ਹੈ ਕਿ ਈਸਾ ਪੂਰਵ ਚੌਥੀ ਸਦੀ ਵਿੱਚ ਇੱਥੇ ਬੁੱਧ ਧਰਮ ਦਾ ਇੱਕ ਵੱਡਾ ਕੇਂਦਰ ਸੀ। ਜੁਆਂਗ ਚੁਆਂਗ ਨਾਂ ਦੇ ਇੱਕ ਚੀਨੀ ਯਾਤਰੀ ਨੇ ਲਿਖਿਆ ਹੈ ਕਿ ਸਮਰਾਟ ਅਸ਼ੋਕ ਨੇ ਆਪਣੇ ਰਾਜਕਾਲ ਵੇਲੇ ਇੱਥੇ ਇੱਕ ਬੋਧੀ ਸਤੂਪ ਦੀ ਉਸਾਰੀ ਕਰਵਾਈ ਸੀ। ਪਰ ਇਤਿਹਾਸ ਦੇ ਵਿੱਚ ਇਸ ਨਗਰ ਨੇ ਹੋਰ ਵੀ ਜ਼ਿਆਦਾ ਅਹਿਮੀਅਤ ਅਖਤਿਆਰ ਕਰ ਲਈ ਜਦੋਂ ਇਸ ਧਰਤੀ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਦੇ ਮੁਬਾਰਕ ਕਦਮ ਪਏ, ਮੁਬਾਰਕ ਚਰਨ ਪਏ। ਇਸ ਧਰਤੀ ਦੇ ਉੱਪਰ ਜੈ ਰਾਮ ਨਾਮ ਦੇ ਇੱਕ ਬੱਚੇ ਦਾ ਜਨਮ ਹੁੰਦਾ ਹੈ। ਉਸ ਦਾ ਆਨੰਦ ਕਾਰਜ ਗੁਰੂ ਨਾਨਕ ਪਾਤਸ਼ਾਹ ਦੀ ਵੱਡੀ ਭੈਣ bebenankiji ਦੇ ਨਾਲ ਹੁੰਦਾ ਹੈ। bebenankiji ਵਿਆਹ ਤੋਂ ਉਪਰੰਤ ਸੁਲਤਾਨਪੁਰ ਲੋਧੀ ਵਿੱਚ ਆਉਂਦੇ ਨੇ ਔਰ bebenankiji ਦਾ ਇੱਥੇ ਆਉਣਾ ਹੀ ਗੁਰੂ ਨਾਨਕ ਪਾਤਸ਼ਾਹ ਦੇ ਇੱਥੇ ਆਉਣ ਦਾ ਸਬੱਬ ਬਣਦਾ ਹੈ।
ਸੁਲਤਾਨਪੁਰ ਲੋਧੀ ਦੀਆਂ ਉਹ ਪੁਰਾਤਨ ਇਤਿਹਾਸਕ ਥਾਵਾਂ ਅੱਜ ਵੀ ਉਸ ਸਮੇਂ ਨੂੰ ਆਪਣੀ ਗਲਵੱਕੜੀ ਵਿੱਚ ਲੈ ਕੇ ਬੈਠੀਆਂ ਨੇ। ਉਹ ਦਿਨ ਜਦੋਂ bebenankiji ਦੀ ਡੋਲੀ ਸੁਲਤਾਨਪੁਰ ਦੀ ਇਸ ਧਰਤੀ ਤੇ ਆਈ, ਅੱਜ ਵੀ ਅਸੀਂ ਉਸ ਮੁਬਾਰਕ ਥਾਂ ਦੇ ਦੀਦਾਰ ਕਰਦੇ ਹਾਂ ਜਿੱਥੇ ਕਿਸੇ ਸਮੇਂ bebenankiji ਦਾ ਪੁਰਾਤਨ ਘਰ ਹੋਇਆ ਕਰਦਾ ਸੀ, ਜਿੱਥੇ ਉਹਨਾਂ ਨੇ ਲੰਮਾ ਸਮਾਂ ਬਤੀਤ ਕੀਤਾ ਔਰ ਇੱਥੇ ਰਹਿੰਦੇ ਸਮੇਂ ਆਪਣੇ ਮੁਬਾਰਕ ਪਵਿੱਤਰ ਹੱਥਾਂ ਦੇ ਨਾਲ ਇੱਕ ਬੋਹੜ ਦਾ ਦਰਖਤ ਲਗਾਇਆ, ਜਿਹੜਾ ਅੱਜ ਵੀ ਉਹਨਾਂ ਦੇ ਵਿਹੜੇ ਦੇ ਵਿੱਚ ਉਸੇ ਤਰ੍ਹਾਂ ਖੜ੍ਹਾ bebenankiji ਦੀਆਂ ਬਾਤਾਂ ਆਈਆਂ ਸੰਗਤਾਂ ਨੂੰ ਸੁਣਾਉਂਦਾ ਹੈ। ਬੇਬੇ ਨਾਨਕੀ, ਜਿਸ ਨੇ ਸਦਾ ਗੁਰੂ ਨਾਨਕ ਦੇ ਵਿੱਚੋਂ ਖੁਦਾ ਦਾ ਨੂਰ ਤੱਕਿਆ। ਉਹਨਾਂ ਦੇ ਪਤੀ ਭਾਈ ਜੈ ਰਾਮ ਜੀ ਨੇ ਗੁਰੂ ਨਾਨਕ ਪਾਤਸ਼ਾਹ ਵਾਸਤੇ dolatkhanlodhi ਨਾਲ ਗੱਲ ਕੀਤੀ ਕਿ ਮੇਰੇ ਰਿਸ਼ਤੇ ਦੇ ਵਿੱਚੋਂ ਮੇਰੀ ਪਤਨੀ, ਉਹਨਾਂ ਦੇ ਭਰਾ ਨਾਨਕ ਜੀ ਬੜੇ ਯੋਗ ਨੇ, ਬੜੇ ਦਾਨੇ ਨੇ, ਬੜੇ ਸਿਆਣੇ ਨੇ। ਜੇ ਤੁਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਨੌਕਰੀ ਦੇ ਦੇਵੋ, ਕੋਈ ਅਹੁਦਾ ਦੇ ਦੇਵੋ, ਤਾਂ ਅਸੀਂ ਉਹਨਾਂ ਨੂੰ ਰਾਏ ਭੋਏ ਦੀ ਤਲਵੰਡੀ ਤੋਂ ਆਪਣੇ ਕੋਲ ਸੁਲਤਾਨਪੁਰ ਸੱਦ ਲਈਏ। ਗੁਰੂ ਨਾਨਕ ਮਹਾਰਾਜ ਨੂੰ ਰਾਏ ਭੋਏ ਦੀ ਤਲਵੰਡੀ ਤੋਂ ਸੁਲਤਾਨਪੁਰ ਸੱਦਿਆ ਜਾਂਦਾ ਹੈ। ਜਦੋਂ dolatkhanlodhi ਇਸ ਗੱਲ ਦੀ ਹਾਮੀ ਭਰ ਦਿੰਦਾ ਕਿ ਹਾਂ, ਜੇ ਸੱਚਮੁੱਚ ਉਹ ਯੋਗ ਨੇ ਤਾਂ ਉਹਨਾਂ ਨੂੰ ਕੋਈ ਅਹੁਦਾ ਜ਼ਰੂਰ ਦਿੱਤਾ ਜਾਵੇਗਾ। ਗੁਰੂ ਨਾਨਕ ਮਹਾਰਾਜ ਰਾਏ ਭੋਏ ਦੀ ਤਲਵੰਡੀ ਤੋਂ ਤੁਰਦੇ ਨੇ। ਇੱਕ ਇੱਕ ਕਦਮ ਰਾਏ ਭੋਏ ਦੀ ਤਲਵੰਡੀ ਤੋਂ ਸੁਲਤਾਨਪੁਰ ਲੋਧੀ ਵੱਲ ਉਹਨਾਂ ਦਾ ਵੱਧਦਾ ਤੇ ਇਸ ਮੁਬਾਰਕ ਧਰਤੀ ਦੇ ਭਾਗ ਹੋਰ ਵੱਡੇ ਹੋ ਜਾਂਦੇ ਨੇ। ਇਹ ਮੁਬਾਰਕ ਧਰਤੀ ਇੰਨੇ ਜੋਗੀ ਹੋ ਜਾਂਦੀ ਹੈ ਕਿ ਆਪਣੇ ਆਪ ਤੇ ਮਾਣ ਮਹਿਸੂਸ ਕਰੇ ਕਿ ਮੈਂ ਗੁਰੂ ਨਾਨਕ ਦੇ ਕਦਮਾਂ ਨੂੰ ਚੁੰਮਿਆ। ਗੁਰੂ ਨਾਨਕ ਮਹਾਰਾਜ ਸੁਲਤਾਨਪੁਰ ਨਗਰ ਵਿੱਚ ਪਹੁੰਚੇ। bebenankiji ਨੂੰ ਪਤਾ ਲੱਗਿਆ, ਦਰਵਾਜ਼ੇ ਤੋਂ ਬਾਹਰ ਆਏ ਤਾਂ ਗੁਰੂ ਨਾਨਕ ਦੇ ਕਦਮਾਂ ਤੇ ਸੀਸ ਰੱਖ ਦਿੱਤਾ। ਬੇਬੇ ਜੀ 5 ਸਾਲ ਗੁਰੂ ਨਾਨਕ ਤੋਂ ਉਮਰ ਵਿੱਚ ਵੱਡੇ ਸਨ।
ਤਾਂ ਪਾਤਸ਼ਾਹ ਨੇ ਵਾਕ ਕਹੇ ਕਿ ਬੇਬੇ, ਤੂੰ ਅਸਾਂ ਤੋਂ ਵੱਡੀ ਐ, ਬਣਦਾ ਹੈ ਕਿ ਅਸੀਂ ਤੇਰੇ ਚਰਨਾਂ ਤੇ ਮੱਥਾ ਟੇਕੀਏ। ਤਾਂ ਬੇਬੇ ਨਾਨਕੀ ਜੀ ਕਹਿਣ ਲੱਗੇ, ਪਾਤਸ਼ਾਹ, ਜੇ ਤਾਂ ਸਿਰਫ ਭੈਣ ਭਰਾ ਦੇ ਰਿਸ਼ਤੇ ਦੀ ਗੱਲ ਹੋਵੇ ਤਾਂ ਤੁਹਾਡੀ ਗੱਲ ਠੀਕ ਹੈ, ਪਰ ਮੈਂ ਤੁਸਾਂ ਨੂੰ ਵੀਰ ਕਰਕੇ ਨਹੀਂ, ਪੀਰ ਕਰਕੇ ਨਮਸਕਾਰ ਕੀਤੀ ਹੈ। ਉਸ ਤੋਂ ਬਾਅਦ ਬੇਬੇ ਨਾਨਕੀ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਪਣੇ ਨਾਲ ਇਸ ਮੁਬਾਰਕ ਘਰ ਦੇ ਵਿੱਚ ਲੈ ਕੇ ਆਉਂਦੇ ਨੇ।
ਉਹ ਦਿਨ ਆਇਆ ਜਿਸ ਦਿਨ ਭਾਈ ਜੈ ਰਾਮ ਜੀ ਗੁਰੂ ਨਾਨਕ ਕੋਲ ਆਣ ਕੇ ਪਾਤਸ਼ਾਹ ਨੂੰ ਕਹਿਣ ਲੱਗੇ, ਮੈਂ ਦੌਲਤ ਖਾਂ ਨਾਲ ਗੱਲ ਕੀਤੀ ਹੈ, ਤੁਸੀਂ ਮੇਰੇ ਨਾਲ ਚੱਲੋ, ਅਸੀਂ ਤੁਹਾਡੇ ਕਿਸੇ ਅਹੁਦੇ, ਨੌਕਰੀ, ਕਿਰਤ ਦਾ ਕੋਈ ਆਹਰ ਕਰੀਏ। ਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ ਜੀ ਭਲਾ ਹੈ, ਚਲੋ ਅਸੀਂ ਚੱਲਦੇ ਹਾਂ, ਕਿਰਤ ਕਰਨਾ ਚੰਗੀ ਹੈ। ਗੁਰੂ ਨਾਨਕ, ਭਾਈ ਜੈ ਰਾਮ ਜੀ ਸੁਲਤਾਨਪੁਰ ਦੀਆਂ ਇਹਨਾਂ ਗਲੀਆਂ ਦੇ ਵਿੱਚੋਂ ਲੰਘਦੇ ਹੋਏ, ਤੁਰਦੇ ਹੋਏ ਦੌਲਤ ਖਾਂ ਦੇ ਕੋਲ ਜਾਂਦੇ ਨੇ। ਦੌਲਤ ਖਾਂ ਨੂੰ ਭਾਈ ਜੈ ਰਾਮ ਜੀ ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਬਿਆਨ ਕਰਦੇ ਨੇ। ਪਹਿਲੀ ਨਜ਼ਰ ਵਿੱਚ ਵੇਖ ਕੇ ਹੀ dolatkhanlodhi ਨੇ ਕਿਹਾ ਸੀ ਕਿ ਇਹਦੇ ਵਿੱਚੋਂ ਤਾਂ ਖੁਦਾ ਦਾ ਨੂਰ ਦਿਸਦਾ, ਇਹ ਭਲਾ ਦਿਆਨਤਦਾਰ ਨਜ਼ਰ ਆਉਂਦਾ, ਮੇਰਾ ਮੋਦੀ ਖਾਨਾ ਇਸ ਦੇ ਹਵਾਲੇ ਕਰ ਦਿਓ। ਕੀ ਸੀ ਮੋਦੀ ਖਾਨਾ?
ਜੇ ਮੋਦੀ ਖਾਨੇ ਦੀ ਜਾਂ ਮੋਦੀ ਦੀ ਨੌਕਰੀ ਦੀ ਗੱਲ ਕਰੀਏ ਤਾਂ ਉਸ ਸਮੇਂ ਦੇ ਵਿੱਚ ਇਹ ਬੜਾ ਵੱਡਾ ਅਹੁਦਾ ਸੀ ਔਰ ਬੜੇ ਜ਼ਿੰਮੇਵਾਰ ਮਨੁੱਖ ਨੂੰ ਮੋਦੀ ਦਾ ਅਹੁਦਾ ਜਿਹੜਾ ਹੈ ਉਹ ਪ੍ਰਾਪਤ ਹੁੰਦਾ ਸੀ, ਜਿਹਦੇ ਵਿੱਚ ਦੁਨਿਆਵੀ ਪੱਖੋਂ ਵੀ ਕਈ ਗੁਣ ਹੋਣ, ਉਹਦੀ ਵਿੱਦਿਆ, ਉਹਦੀ ਸੰਸਾਰਕ ਸਮਝ ਚੰਗੀ ਹੋਵੇ, ਇਮਾਨਦਾਰ ਹੋਵੇ। ਉਹਨਾਂ ਸਮਿਆਂ ਦੇ ਵਿੱਚ ਕਿਉਂਕਿ ਕਰੰਸੀ ਘੱਟ ਹੁੰਦੀ ਸੀ, ਜ਼ਿਆਦਾਤਰ ਜਿਹੜਾ ਵਪਾਰ ਸੀ ਉਹ ਜਿੰਸ ਦੇ ਨਾਲ ਹੀ ਕੀਤਾ ਜਾਂਦਾ ਸੀ। ਲੋਕ ਜਿਹੜਾ ਆਪਣਾ ਟੈਕਸ ਦਿੰਦੇ ਸਨ, ਜਿਹਨੂੰ ਅੱਜ ਦੇ ਹਿਸਾਬ ਨਾਲ ਆਪਾਂ ਇਨਕਮ ਟੈਕਸ ਕਹਿ ਦਿੰਦੇ ਹਾਂ, ਉਹ ਟੈਕਸ ਜਿਹੜਾ ਦਿੱਤਾ ਜਾਂਦਾ ਸੀ ਉਹ ਵੀ ਜਿੰਸ ਦੇ ਰੂਪ ਵਿੱਚ ਦਿੱਤਾ ਜਾਂਦਾ ਸੀ। ਔਰ ਜ਼ਿਆਦਾਤਰ ਸਰਕਾਰੀ ਮੁਲਾਜ਼ਮਾਂ ਨੂੰ ਜਿਹੜੀ ਤਨਖਾਹ ਦਿੱਤੀ ਜਾਂਦੀ ਸੀ ਉਹ ਵੀ ਜਿੰਸ ਦੇ ਰੂਪ ਦੇ ਵਿੱਚ ਹੀ ਦਿੱਤੀ ਜਾਂਦੀ ਸੀ। ਔਰ ਜਿੱਥੇ ਇਹ ਸਾਰਾ ਟੈਕਸ ਆਣ ਕੇ ਇਕੱਠਾ ਹੁੰਦਾ ਸੀ ਉਸ ਅਸਥਾਨ ਨੂੰ ਕਹਿੰਦੇ ਸੀ ਮੋਦੀਖਾਨਾ। ਜਿੱਥੋਂ ਤਨਖਾਹਾਂ ਵੰਡੀਆਂ ਜਾਂਦੀਆਂ ਸਨ ਉਸ ਅਸਥਾਨ ਨੂੰ ਕਹਿੰਦੇ ਸੀ ਮੋਦੀਖਾਨਾ। ਕਹਿਣ ਤੋਂ ਭਾਵ ਕਿ ਮੋਦੀਖਾਨਾ ਉਹ ਅਸਥਾਨ ਸੀ ਜਿੱਥੇ ਆਣ ਕੇ ਤੇ ਸਰਕਾਰੀ ਟੈਕਸ ਇਕੱਠਾ ਹੁੰਦਾ ਸੀ ਔਰ ਉਸ ਟੈਕਸ ਦੇ ਵਿੱਚੋਂ ਮੁੜ ਕੇ ਲੋਕਾਂ ਨੂੰ, ਸਰਕਾਰੀ ਫੌਜ ਨੂੰ ਤਨਖਾਹ ਦਿੱਤੀ ਜਾਂਦੀ ਸੀ ਔਰ ਜਿਹੜਾ ਅਨਾਜ ਤਨਖਾਹ ਵੰਡਣ ਤੋਂ ਬਾਅਦ ਬਚ ਜਾਂਦਾ ਸੀ ਉਸ ਨੂੰ ਵੇਚ ਦਿੱਤਾ ਜਾਂਦਾ ਸੀ। ਇਸ ਕਰਕੇ ਟੈਕਸ ਨੂੰ ਉਗਰਾਹ ਕੇ ਜਿਸ ਜਗ੍ਹਾ ਤੇ ਲਿਜਾਇਆ ਜਾਂਦਾ ਸੀ ਉਸ ਮੋਦੀਖਾਨੇ ਦੇ ਵਿੱਚ ਬਹਿ ਕੇ ਮੁੜ ਕੇ ਉਸ ਟੈਕਸ ਨੂੰ ਅੱਗੇ ਵੰਡਣਾ ਬੜੀ ਜ਼ਿੰਮੇਵਾਰੀ ਦਾ ਕੰਮ ਸੀ ਔਰ ਇਸ ਕੰਮ ਦੇ ਵਿੱਚ ਹੇਰਾਫੇਰੀ ਦੇ, ਬੇਈਮਾਨੀ ਦੇ ਬਹੁਤ ਸਾਰੇ ਰਾਹ ਸਨ। ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਵੀ ਲੋਕ ਇੱਥੇ ਮੋਦੀਖਾਨੇ ਦੀ ਨੌਕਰੀ ਕਰਦੇ ਰਹੇ ਸਨ, ਪਰ ਉਸ ਸਮੇਂ ਜਿਨ੍ਹਾਂ ਨੂੰ ਜਿੰਨੀ ਤਨਖਾਹ ਮਿਲਣੀ ਚਾਹੀਦੀ ਸੀ ਔਰ ਜਿਹੜਾ ਟੈਕਸ ਜਿਸ ਰੂਪ ਵਿੱਚ ਆਉਂਦਾ ਸੀ ਉਹ ਕਦੇ ਵੀ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਵੰਡਣ ਸਮੇਂ, ਲੋਕਾਂ ਦੇ ਵਿੱਚ ਦੇਣ ਸਮੇਂ ਹੇਰਾਫੇਰੀ ਕਰ ਲੈਂਦੇ ਸਨ, ਜਦੋਂ ਕਿ ਲੋਕਾਂ ਦੇ ਵਿੱਚ ਬਹੁਤ ਵਾਰ ਇਸ ਗੱਲ ਦਾ ਰੋਹ ਵੀ ਹੁੰਦਾ ਸੀ, ਪਰ ਉੱਚਾ ਅਹੁਦਾ ਹੋਣ ਕਰਕੇ ਕਾਰਵਾਈ ਘੱਟ ਹੁੰਦੀ ਸੀ।
ਸਮੇਂ ਦੇ ਨਾਲ ਨਾਲ ਗੁਰੂ ਨਾਨਕ ਦੀ ਅਜ਼ਮਤ ਸੁਲਤਾਨਪੁਰ ਫੈਲਦੀ ਹੈ, ਸੰਗਤਾਂ ਦਾ ਇਕੱਠ ਬਣਨ ਲੱਗ ਜਾਂਦਾ ਹੈ।
ਇਸੇ ਬੇਰ ਦੇ ਦਰਖਤ ਹੇਠਾਂ, ਹਾਂ ਇਸੇ ਦਰਖਤ ਦੇ ਹੇਠਾਂ ਗੁਰੂ ਨਾਨਕ ਮਹਾਰਾਜ ਰੱਬ ਸੱਚੇ ਦੀ ਬਾਣੀ ਗਾਉਂਦੇ ਨੇ ਤੇ ਪਿਆਰ ਵਿੱਚ ਭਿੱਜੇ ਹੋਏ ਸੁਲਤਾਨਪੁਰ ਦੇ ਲੋਕ, ਜਿਨ੍ਹਾਂ ਨੂੰ ਪਹਿਲੀ ਸੰਗਤ ਕਿਹਾ ਜਾ ਸਕਦਾ ਹੈ, ਬਾਬੇ ਤੋਂ ਬਾਣੀ ਦਾ ਜਾਪ ਸੁਣਦੇ ਨੇ। ਖੁਦਾ ਦੀ ਯਾਦ ਵਿੱਚ ਜੁੜਨ ਉਪਰੰਤ ਘਰ ਜਾਂਦੇ ਨੇ, ਪ੍ਰਸ਼ਾਦਾ ਛਕਦੇ ਨੇ। ਉਸ ਤੋਂ ਬਾਅਦ ਗੁਰਦੁਆਰਾ ਹੱਟ ਸਾਹਿਬ, ਅੱਜ ਅਸੀਂ ਉਸ ਅਸਥਾਨ ਨੂੰ ਗੁਰਦੁਆਰਾ ਹੱਟ ਸਾਹਿਬ ਕਹਿੰਦੇ ਹਾਂ, ਜਿਸ ਅਸਥਾਨ ਦੇ ਉੱਪਰ ਕਦੇ ਮੋਦੀ ਖਾਨਾ ਹੋਇਆ ਕਰਦਾ ਸੀ।
ਸਾਹਿਬ ਸਤਿਗੁਰੂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਨੇ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਜੋ ਮੋਦੀ ਦੀ ਨੌਕਰੀ ਕੀਤੀ, ਅਸੀਂ ਖੜ੍ਹੇ ਹਾਂ ਉਸ ਸਥਾਨ ਦੇ ਉੱਤੇ ਜਿੱਥੇ ਪਾਤਸ਼ਾਹ ਜੀ ਨੇ ਮੋਦੀ ਖਾਨੇ ਦੇ ਵਿੱਚ ਤੇਰਾ ਤੇਰਾ ਤੋਲਿਆ।
ਇਸ ਅਸਥਾਨ ਤੇ ਅੱਜ ਵੀ 11 ਵੱਟੇ ਪੱਥਰ ਉਹ ਪਏ ਨੇ, ਜਿਨ੍ਹਾਂ ਨੂੰ ਬਾਬਾ ਆਪਣੇ ਹੱਥਾਂ ਦੇ ਨਾਲ ਤੱਕੜੀ ਦੇ ਵਿੱਚ ਰੱਖਦਾ ਸੀ ਲੋਕਾਂ ਨੂੰ ਅਨਾਜ ਤੋਲ ਕੇ ਦੇਣ ਵਾਸਤੇ। ਸ਼ਾਇਦ ਇਹ ਵੀ ਸਿੱਖ ਸੰਗਤਾਂ ਵਾਂਗ ਅੱਜ ਵੀ ਗੁਰੂ ਨਾਨਕ ਨੂੰ ਯਾਦ ਕਰਦੇ ਹੋਣਗੇ, ਉਸ ਸਮੇਂ ਨੂੰ ਯਾਦ ਕਰਦੇ ਹੋਣਗੇ। ਇਹ ਆਪਣੇ ਆਪ ਤੇ ਕਿੰਨਾ ਕੁ ਮਾਣ ਕਰਦੇ ਹੋਣਗੇ ਕਿ ਬਾਬਾ ਸਾਨੂੰ ਪੱਥਰਾਂ ਨੂੰ ਆਪਣੇ ਹੱਥਾਂ ਨਾਲ ਛੂੰਹਦਾ ਸੀ। ਇਹ ਪੱਥਰ ਵੇਖਦੇ ਰਹੇ ਕਿਵੇਂ ਬਾਬਾ ਕੁੱਲ ਜਹਾਨ ਨੂੰ ਸੁੱਚੀ ਕਿਰਤ ਦੀ ਪ੍ਰੇਰਨਾ ਦਿੰਦਾ ਹੈ। ਕਿਰਤ ਕਰਨੀ ਹੈ, ਪਰ ਕਿਰਤ ਧਰਮ ਦੀ ਹੋਵੇ। ਤੋਲਦਿਆਂ ਤੋਲਦਿਆਂ, ਅਨਾਜ ਵੰਡਦਿਆਂ ਵੰਡਦਿਆਂ 1 2 3 4 5 6 7 8 9 10 11 12 ਤੇ ਫੇਰ 13। ਕਈ ਸੇਰ ਤੋਲਿਆ ਬਾਬੇ ਨੇ। 13 ਤੇ ਆਉਂਦਾ, ਤੇਰੇ ਵਿੱਚ ਸੁਰਤ ਵਲੀਨ ਹੋ ਜਾਂਦੀ ਹੈ। ਸਭ ਤੇਰਾ ਕਹਿ ਕੇ ਬਾਬਾ ਖੜੇ ਲੋੜਵੰਦਾਂ ਦੀਆਂ ਝੋਲੀਆਂ ਭਰ ਦਿੰਦਾ। ਸ਼ਿਕਾਇਤਾਂ ਪੁੱਜਦੀਆਂ ਨੇ, ਗੁਰੂ ਨਾਨਕ ਮਹਾਰਾਜ ਨੂੰ ਸੱਦਿਆ ਜਾਂਦਾ ਹੈ। ਹਾਂ, ਸੁਲਤਾਨਪੁਰ ਵਿੱਚ ਮੌਜੂਦ ਹੈ ਉਹ ਥਾਂ, ਗੁਰਦੁਆਰਾ ਕੋਠੜੀ ਸਾਹਿਬ। ਉਹ ਕੋਠੜੀ ਸਾਹਿਬ ਜਿੱਥੇ ਬਹਿ ਕੇ ਬਾਬਾ ਹਿਸਾਬ ਦਿੰਦਾ ਰਿਹਾ, ਹਿਸਾਬ ਦਿੰਦਾ ਰਿਹਾ ਆਪਣੀ ਕਿਰਤ ਦਾ। ਤੇ ਹਰ ਵਾਰ ਗੁਰੂ ਬਾਬੇ ਦੇ ਪੈਸੇ ਸੁਲਤਾਨ ਵੱਲ, dolatkhanlodhi ਵੱਲ ਵੱਧਦੇ ਰਹੇ।
ਉਹ ਥਾਂ ਜਿੱਥੇ ਬਾਬਾ ਬੈਠਦਾ ਰਿਹਾ, ਗੁਰਦੁਆਰਾ ਕੋਠੜੀ ਸਾਹਿਬ, ਸ਼ਾਦੀ ਭਰਦਾ ਹੈ, ਗਵਾਹੀ ਦਿੰਦਾ ਇਸ ਗੱਲ ਦੀ ਕਿ ਹੱਕ ਤੇ ਖੜਿਆਂ ਹੋਇਆਂ ਨੂੰ ਕਦੇ ਝੂਠ ਦੇ ਬੱਦਲ ਢੱਕ ਨਹੀਂ ਸਕਦੇ। ਉਹ ਸੂਰਜ ਵਾਂਗ ਚਮਕਦੇ ਨੇ ਤੇ ਉਹਨਾਂ ਦੀ ਚਮਕ ਕੁੱਲ ਜਗਤ ਨੂੰ ਰੋਸ਼ਨ ਕਰ ਦਿੰਦੀ ਹੈ। ਗੁਰੂ ਨਾਨਕ ਪਾਤਸ਼ਾਹ ਜਦੋਂ ਰਾਏ ਭੋਏ ਦੀ ਤਲਵੰਡੀ ਤੋਂ ਤੁਰਨ ਲੱਗੇ ਸੀ ਤਾਂ ਮਾਂ ਸੁਲੱਖਣੀ ਨੇ ਕਿਹਾ ਸੀ, ਪਾਤਸ਼ਾਹ ਤੁਸੀਂ ਘਰ ਹੁੰਦੇ ਹੋ, ਮੇਰੇ ਲਈ ਕੁੱਲ ਜਹਾਨ ਦੀ ਪਾਤਸ਼ਾਹੀ ਹੁੰਦੀ ਹੈ। ਤੁਸੀਂ ਮੇਰੇ ਸਾਹਵੇਂ ਹੁੰਦੇ ਹੋ, ਮੇਰੇ ਵਾਸਤੇ ਇਹੀ ਸਭ ਕੁਝ ਹੈ। ਤੁਸੀਂ ਇੱਥੇ ਰਵੋ, ਜੇ ਜਾਵਣਾ ਤਾਂ ਮੈਨੂੰ ਵੀ ਨਾਲ ਲੈ ਚੱਲੋ। ਤਾਂ ਪਾਤਸ਼ਾਹ ਨੇ ਕਿਹਾ ਸੀ ਕਿ ਪਰਮੇਸ਼ਰ ਕੀਏ, ਜਦੋਂ ਪਰਮੇਸ਼ਰ ਰੁਜ਼ਗਾਰ ਕੀ ਕੋਈ ਬਿੱਧ ਬਣਾ ਦੇਗਾ ਤਾਂ ਅਸੀਂ ਤੈਨੂੰ ਸੱਦ ਲਵਾਂਗੇ। ਭੈਣ ਦੇ ਉੱਪਰ ਭਾਰ ਬਣਨਾ ਠੀਕ ਨਹੀਂ, ਮੈਂ ਜਾ ਰਿਹਾ, ਮੈਂ ਤੈਨੂੰ ਸੱਦ ਲਵਾਂਗਾ। ਹੁਣ ਜਦੋਂ ਬਾਬੇ ਦਾ ਰੁਜ਼ਗਾਰ ਦਾ, ਕਿਰਤ ਦਾ ਪ੍ਰਬੰਧ ਹੋਇਆ ਤਾਂ ਪਾਤਸ਼ਾਹ ਨੇ ਪਰਿਵਾਰ ਨੂੰ ਰਾਏ ਭੋਏ ਦੀ ਤਲਵੰਡੀ ਤੋਂ ਸੁਲਤਾਨਪੁਰ ਸੱਦ ਲਿਆ। bebenankiji ਦੇ ਘਰ ਤੋਂ ਥੋੜ੍ਹਾ ਹਟਾਵਾਂ, ਜਿਸ ਨੂੰ ਅਸੀਂ ਅੱਜ ਗੁਰੂ ਕਾ ਬਾਗ ਕਹਿੰਦੇ ਹਾਂ, ਉਹ ਅਸਥਾਨ ਬਾਬੇ ਨੇ ਚੁਣਿਆ ਤੇ ਪਾਤਸ਼ਾਹ ਨੇ ਇਸ ਮੁਬਾਰਕ ਥਾਂ ਦੇ ਉੱਤੇ ਆਪਣਾ ਘਰ ਬਣਾਇਆ। ਅੱਜ ਵੀ ਇੱਥੇ ਭੋਰਾ ਸਾਹਿਬ ਦੇ ਵਿੱਚ ਉਹ ਕੋਠਾ ਮੌਜੂਦ ਹੈ ਜਿਹਦੇ ਬਾਰੇ ਤਵਾਰੀਖ ਕਹਿੰਦੀ ਹੈ ਕਿ ਇਹ ਉਹੀ ਪੁਰਾਤਨ ਕੋਠਾ ਹੈ, ਗੁਰੂ ਬਾਬੇ ਦੇ ਘਰ ਦਾ ਕੋਠਾ। ਅੱਜ ਵੀ ਵੇਖਦੇ ਹਾਂ ਤਾਂ ਸਾਵੇਂ ਵਿਹੜਾ ਖੁੱਲ੍ਹਾ ਦਿਸਦਾ। ਕਹਿੰਦੇ ਹੁੰਦੇ ਸੀ ਲੋਕ, ਕਿਸੇ ਨੇ ਗੁਰੂ ਨਾਨਕ ਨੂੰ ਮਿਲਣ ਆਉਣਾ, ਪਾਤਸ਼ਾਹ ਦੇ ਘਰੇ ਆਉਣਾ ਤੇ ਪੁੱਛਣਾ ਗੁਰੂ ਨਾਨਕ ਦਾ ਬਾਬੇ ਦਾ ਘਰ ਕਿਹੜਾ, ਤਾਂ ਸੁਲਤਾਨਪੁਰ ਦੇ ਲੋਕਾਂ ਨੇ ਕਹਿਣਾ ਜਿਹਦਾ ਖੁੱਲ੍ਹਾ ਵਿਹੜਾ। ਸੱਚਮੁੱਚ ਬਾਬੇ ਦਾ ਵਿਹੜਾ ਕਿੰਨਾ ਖੁੱਲ੍ਹਾ ਸੀ, ਉੱਥੇ ਸਾਰੇ ਸਮਾ ਜਾਂਦੇ ਸਨ। ਹਿੰਦੂ ਆਵੇ, ਜੋਗੀ ਆਵੇ, ਜੈਨੀ ਆਵੇ, ਬੋਧੀ ਆਵੇ, ਸੂਫੀ ਆਵੇ, ਕੋਈ ਆਵੇ, ਹਰੇਕ ਬਾਬੇ ਦੇ ਵਿਹੜੇ ਵਿੱਚ ਸਮਾ ਜਾਂਦਾ ਸੀ। ਅੱਜ ਵੀ ਸਮਾ ਜਾਂਦਾ, ਕਿਉਂਕਿ ਬਾਬੇ ਦਾ ਵਿਹੜਾ ਸੱਚੀਓਂ ਬੜਾ ਖੁੱਲ੍ਹਾ ਹੈ। ਇਸੇ ਗੁਰੂ ਕੇ ਬਾਗ ਵਾਲੇ ਅਸਥਾਨ ਤੇ ਗੁਰੂ ਨਾਨਕ ਦੇ ਘਰ ਦੋ ਲਾਲਾਂ ਦਾ ਆਗਮਨ ਹੋਇਆ, ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ। ਸਮਾਂ ਲੰਘਿਆ, ਵੇਈਂ ਵਿੱਚ ਇਸ਼ਨਾਨ ਵਾਸਤੇ ਤਾਂ ਰੋਜ਼ ਹੀ ਜਾਂਦੇ ਸਨ, ਪਰ ਅੱਜ ਕੁਝ ਵੱਖਰਾ ਵਾਪਰਿਆ। ਅੱਜ ਬਾਬੇ ਨੇ ਖਿਦਮਤਗਾਰ ਨੂੰ ਕੱਪੜੇ ਪਕੜਾਏ, ਵੇਈਂ ਵਿੱਚ ਗਏ ਪਰ ਬਾਹਰ ਨਾ ਆਏ। ਲੰਮਾ ਸਮਾਂ ਸੇਵਾਦਾਰ ਜਿਹੜਾ ਨਾਲ ਗਿਆ ਉਡੀਕਦਾ ਰਿਹਾ, ਪਰ ਗੁਰੂ ਬਾਬਾ ਵੇਈਂ ਦੇ ਵਿੱਚੋਂ ਬਾਹਰ ਨਾ ਆਇਆ। ਅਖੀਰ ਉਸਨੇ ਘਰ ਆ ਕੇ ਸੁਨੇਹਾ ਦਿੱਤਾ। ਲੋਕ ਗੁਰੂ ਨਾਨਕ ਪਾਤਸ਼ਾਹ ਨੂੰ ਹੱਟ ਦੇ ਉੱਪਰ ਮੋਦੀਖਾਨੇ ਵਿੱਚ ਵੀ ਉਡੀਕ ਰਹੇ ਸਨ ਕਿ ਇੰਨਾ ਲੰਮਾ ਸਮਾਂ ਹੋ ਗਿਆ, ਬਾਬਾ ਮੋਦੀਖਾਨੇ ਅਜੇ ਤੱਕ ਪਹੁੰਚਿਆ ਨਹੀਂ। ਇੰਨੇ ਨੂੰ ਸੁਲਤਾਨਪੁਰ ਦੀ ਗਲੀ ਗਲੀ, ਘਰ ਘਰ ਵਿੱਚ ਇਹ ਖਬਰ ਫੈਲ ਗਈ ਕਿ ਬਾਬਾ ਵੇਈਂ 'ਚ ਗਿਆ, ਮੁੜਿਆ ਨਹੀਂ। ਜਿਤਨੇ ਲੋਕ ਸਨ ਉਤਨੀਆਂ ਗੱਲਾਂ ਹੋਈਆਂ। ਕਿਸੇ ਨੇ ਕਿਹਾ ਕੋਈ ਜਲ ਵਿੱਚ ਰਹਿੰਦਾ ਜੀਵ ਖਾ ਗਿਆ ਹੋਵੇਗਾ। ਕੋਈ ਆਖਦਾ ਹੈ ਕਿ ਸ਼ਾਇਦ ਜਲ ਦਾ ਵਹਾਅ ਤੇਜ਼ ਹੋਣ ਕਰਕੇ ਜਲ ਰੋੜ੍ਹ ਕੇ ਲੈ ਗਿਆ ਹੋਵੇਗਾ। ਇੱਥੋਂ ਤੱਕ ਕਿ ਰਾਏ ਭੋਏ ਦੀ ਤਲਵੰਡੀ ਤੱਕ ਖਬਰ ਪਹੁੰਚ ਗਈ, ਕਿਉਂਕਿ ਅੱਜ 3 ਦਿਨ ਹੋ ਚੁੱਕੇ ਸਨ ਗੁਰੂ ਬਾਬੇ ਨੂੰ ਵੇਈਂ 'ਚ ਗਿਆਂ, ਕੋਈ ਪਤਾ ਥੋ ਨਹੀਂ ਸੀ। ਮੁਹੱਬਤ ਵਾਲੇ ਸਨ, ਜੋ ਪਿਆਰ ਵਾਲੇ ਸਨ, ਉਹਨਾਂ ਦੇ ਅੱਖਾਂ 'ਚ ਵੈਰਾਗ ਸੀ, ਉਹਨਾਂ ਦੀਆਂ ਅੱਖਾਂ ਵਿੱਚ ਨੀਰ ਸੀ। ਇਹਨਾਂ ਸਾਰਿਆਂ 'ਚ ਦੋ ਸਨ ਜਿਨ੍ਹਾਂ ਵਿੱਚੋਂ ਇੱਕ ਦਾ ਸਿਦਕ ਅਡੋਲ ਸੀ ਤੇ ਇੱਕ ਦੇ ਮਨ ਵਿੱਚ ਕੁਝ ਡਰ ਸੀ। ਭਾਈਆ ਜੈ ਰਾਮ ਜੀ, ਜਿਨ੍ਹਾਂ ਅੰਦਰ ਕੁਝ ਡਰ ਸੀ, ਕਿਉਂ ਮੈਂ ਮਹਿਤਾ ਜੀ ਨੂੰ ਕਿਹੜਾ ਮੂੰਹ ਦਿਖਾਵਾਂਗਾ, ਉਹਨਾਂ ਮੇਰੀ ਜ਼ਿੰਮੇਵਾਰੀ ਤੇ ਨਾਨਕ ਜੀ ਨੂੰ ਮੇਰੇ ਕੋਲ ਭੇਜਿਆ ਸੀ ਤੇ ਮੈਂ ਕੀ ਕਹਾਂਗਾ ਕਿ ਮੈਂ ਉਹਨਾਂ ਦਾ ਧਿਆਨ ਨਹੀਂ ਰੱਖਿਆ, ਵੇਈਂ ਦਾ ਪਾਣੀ ਉਹਨਾਂ ਨੂੰ ਵਹਾ ਕੇ ਲੈ ਗਿਆ। ਤੇ ਦੂਜੇ ਪਾਸੇ ਬੇਬੇ ਨਾਨਕੀ, ਜਿਹਦਾ ਸਿਦਕ ਅਡੋਲ ਸੀ ਤੇ ਜਿਹੜੀ ਆਇਆਂ ਨੂੰ ਕਹਿੰਦੀ ਸੀ ਕੁੱਲ ਜਹਾਨ ਨੂੰ ਤਾਰਨ ਆਇਆ ਨਾ ਜਿਹੜਾ ਬਾਬਾ, ਉਹਨੂੰ ਵੇਈਂ ਦਾ ਪਾਣੀ ਵਹਾ ਨਹੀਂ ਸਕਦਾ। ਇਸ ਜਗਤ ਨੂੰ ਤਾਰਨਹਾਰ ਹੈ ਜਿਹੜਾ, ਉਹਨੂੰ ਵੇਈਂ ਦਾ ਪਾਣੀ ਰੋੜ੍ਹ ਕੇ ਨਹੀਂ ਲਿਜਾ ਸਕਦਾ, ਮੇਰਾ ਵੀਰ ਮੁੜ ਕੇ ਆਏਗਾ। ਬੇਬੇ ਦੇ ਸਿਦਕ ਨੂੰ ਫਲ ਪਿਆ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਤੀਸਰੇ ਦਿਨ ਵੇਈਂ ਚੋਂ ਬਾਹਰ ਆਏ। ਜਿਹਨੇ ਪਹਿਲੀ ਵਾਰ ਵੇਖਿਆ ਥੋੜ੍ਹਾ ਡਰਿਆ, ਪਤਾ ਨਹੀਂ ਕਿਉਂ ਸੋਚਣ ਲੱਗਿਆ ਕਿ ਨਾਨਕ ਜੀ ਨੂੰ ਤਾਂ ਗਿਆਂ 3 ਦਿਨ ਹੋ ਗਏ, ਤਾਂ ਇਹ ਕੌਣ ਹੈ? ਉਹਨਾਂ ਸਮਿਆਂ 'ਚ ਤਾਂ ਅੱਜ ਨਾਲੋਂ ਕਿਤੇ ਜ਼ਿਆਦਾ ਲੋਕ ਭੂਤਾਂ ਪ੍ਰੇਤਾਂ ਇਤਿਆਦਿਕ ਤੋਂ ਡਰਦੇ ਸਨ। ਕੁੱਲ ਕਾਇਨਾਤ ਨੂੰ ਚੰਬੜੇ ਹੋਏ ਭੂਤ ਪ੍ਰੇਤ ਲਾਹੁਣ ਵਾਲਾ ਗੁਰੂ ਨਾਨਕ ਪਾਤਸ਼ਾਹ, ਲੋਕਾਂ ਨੇ ਉਹਨੂੰ ਪ੍ਰੇਤ ਜਾਣ ਲਿਆ।
ਪਰਿਵਾਰ ਆਇਆ, ਮੁਖੀ ਲੋਕ ਆਏ, ਪਤਾ ਲੱਗਿਆ ਨਹੀਂ ਗੁਰੂ ਨਾਨਕ ਪਾਤਸ਼ਾਹ ਨੇ, ਇਹ ਤਾਂ ਗੁਰੂ ਨਾਨਕ ਹੈ। ਮਹਾਰਾਜ ਨੂੰ ਕਹਿਣ ਲੱਗੇ ਕਿ ਘਰੇ ਚੱਲੋ। ਪਰ ਅੱਜ ਬਾਬੇ ਦੀ ਰਸਨਾ ਦੇ ਉੱਤੇ ਉਹ ਮੂਲ ਮੰਤਰ ਸੀ ਜਿਹੜਾ ਮੂਲ ਮੰਤਰ ਇਸ ਕੁੱਲ ਜਹਾਨ ਨੂੰ ਤਾਰਨ ਲਈ ਬਾਬੇ ਦੀ ਝੋਲੀ ਪਿਆ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੂਲ ਮੰਤਰ ਪੜ੍ਹਿਆ ਤੇ ਬਾਬਾ ਚੁੱਪ ਹੋਇਆ। ਵਾਰ-ਵਾਰ ਘਰ ਪਰਿਵਾਰ ਦੇ ਲੋਕ ਬੋਲਣ ਲਈ ਕਹਿੰਦੇ ਤਾਂ ਬਾਬਾ ਇੱਕ ਵਾਕ ਹੋਰ ਬੋਲਦਾ, ਨਾ ਕੋਈ ਹਿੰਦੂ ਨਾ ਮੁਸਲਮਾਨ। ਇਹ ਸੁਣਿਆ ਤਾਂ ਸਾਰਾ ਸੁਲਤਾਨਪੁਰ ਕੰਬ ਉੱਠਿਆ। ਉਸ ਰਾਜ ਵਿੱਚ ਇੱਦਾਂ ਕਹਿਣਾ ਕਿਸੇ ਬਹੁਤ ਵੱਡੇ ਜੁਰਮ ਵਰਗਾ ਸੀ।
ਇਹਦੀ ਚਰਚਾ ਘਰ ਘਰ ਹੋਈ, ਨਵਾਬ dolatkhanlodhi ਦੀ ਕਚਹਿਰੀ ਵਿੱਚ ਹੋਈ। ਪਾਤਸ਼ਾਹ ਨੂੰ ਦੌਲਤ ਖਾਨ ਨੇ ਆਪਣੀ ਕਚਹਿਰੀ ਦੇ ਵਿੱਚ ਸੱਦਿਆ। ਗੁਰੂ ਨਾਨਕ ਪਾਤਸ਼ਾਹ ਦੌਲਤ ਖਾਨ ਦੀ ਕਚਹਿਰੀ ਵਿੱਚ ਜਾਂਦੇ ਨੇ ਔਰ ਅਡੋਲ ਖੜ੍ਹੇ ਰਹਿੰਦੇ ਨੇ। ਕਾਜੀ ਕਹਿੰਦਾ ਹੈ ਕਿ ਤੁਸੀਂ ਦੌਲਤ ਖਾਨ ਨੂੰ ਸਲਾਮ ਕਰੋ, ਤਾਂ ਮਹਾਰਾਜ ਦਾ ਵਾਕ ਹੈ ਕਿ ਸੱਚੇ ਸਾਹਿਬ ਕੋ ਸਲਾਮ ਕੀਆ ਹੈ, ਕਿਸੀ ਔਰ ਕੋ ਨਹੀਂ ਕਰਤੇ। ਜਿਹਦਾ ਸਿਰ ਉਸ ਪਾਕ ਪਰਵਰਦਗਾਰ ਦੀ ਦਰਗਾਹ ਵਿੱਚ ਝੁਕ ਗਿਆ ਹੋਵੇ, ਉਹਦਾ ਸਿਰ ਮੁੜ ਕੇ ਕਿਸੇ ਹੋਰ ਥਾਂ ਦੇ ਉੱਤੇ ਝੁਕ ਨਹੀਂ ਸਕਦਾ। dolatkhanlodhi gurunanaksahib ਮਹਾਰਾਜ ਨੂੰ ਕੁਝ ਹੱਦ ਤੱਕ ਜਾਣਦਾ ਸੀ। ਉਹਨੇ ਕਾਜੀ ਸਾਹਿਬ ਨੂੰ ਕਿਹਾ ਕਿ ਕੋਈ ਗੱਲ ਨਹੀਂ, ਨਮਸਕਾਰ ਨਾ ਵੀ ਕਰਨ ਤਾਂ ਵੀ ਪ੍ਰਵਾਨ ਹੈ। ਪਾਤਸ਼ਾਹ ਨੂੰ ਕਹਿਣ ਲੱਗਾ, ਸਾਡੇ ਕਾਜੀ ਸਾਹਿਬ ਦੇ ਕੁਝ ਸਵਾਲ ਨੇ ਤਾਂ ਤੁਸੀਂ ਇਹਨਾਂ ਸਵਾਲਾਂ ਦੇ ਜਵਾਬ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਪੁੱਛੋ। ਕਾਜੀ ਕਹਿੰਦਾ, ਜੀ ਤੁਸੀਂ ਕਿਹਾ ਨਾ ਕੋਈ ਹਿੰਦੂ ਨਾ ਮੁਸਲਮਾਨ। ਮਹਾਰਾਜ ਕਹਿੰਦੇ ਕਿਹਾ। ਕਹਿੰਦੇ ਇਹਦੇ ਅਰਥ ਕੀ ਹੈ? ਕਹਿੰਦੇ ਇਹਦਾ ਅਰਥ ਇਹ ਹੈ, ਪਹਿਲੀ ਗੱਲ ਕਿ ਜਿੱਦਾਂ ਦਾ ਮੁਸਲਮਾਨ ਨੂੰ ਹੋਣਾ ਚਾਹੀਦਾ, ਮੁਸਲਮਾਨ ਮੋਮਦਿਲ ਹੋਵੇ, ਉੱਦਾਂ ਦਾ ਮੁਸਲਮਾਨ ਮੈਨੂੰ ਕੋਈ ਨਹੀਂ ਦਿਸਦਾ। ਜਿੱਦਾਂ ਦਾ ਕੋਈ ਹਿੰਦੂ ਗੁਣਾਂ ਵਾਲਾ ਹੋਣਾ ਚਾਹੀਦਾ, ਉੱਦਾਂ ਦਾ ਹਿੰਦੂ ਨਹੀਂ ਦਿਸਦਾ। ਦੂਜਾ ਇਹਦਾ ਅਰਥ ਹੈ ਕਿ ਅਕਾਲ ਪੁਰਖ ਵਾਹਿਗੁਰੂ ਦੇ ਬਣਾਏ ਹੋਏ ਸਾਰੇ ਮਨੁੱਖ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ, ਬਰਾਬਰ ਨੇ ਸਾਰੇ ਦੇ ਸਾਰੇ। ਕਹਿਣ ਲੱਗਾ, ਜੇ ਤੁਹਾਡੇ ਵਾਸਤੇ ਤੁਹਾਡੀਆਂ ਨਜ਼ਰਾਂ ਦੇ ਵਿੱਚ ਹਿੰਦੂ ਮੁਸਲਮਾਨ ਦਾ ਕੋਈ ਫਰਕ ਨਹੀਂ ਹੈ ਤੇ ਚਲੋ ਸਮਾਂ ਹੋ ਗਿਆ, ਸਾਡੇ ਨਾਲ ਮਸਜਿਦ ਵਿੱਚ ਜਾ ਕੇ ਨਮਾਜ਼ ਪੜ੍ਹੋ। ਗੁਰੂ ਨਾਨਕ ਪਾਤਸ਼ਾਹ, ਕਾਜੀ, dolatkhanlodhi, Sultanpur lodhi ਦੇ ਸਾਰੇ ਮੁਸਲਮਾਨ ਉਸ ਸਮੇਂ ਚੱਲ ਕੇ ਤੇ ਇਸ ਪਾਵਨ ਅਸਥਾਨ ਦੇ ਉੱਪਰ ਆਉਂਦੇ ਨੇ, ਜਿਹਦਾ ਨਾਂ ਹੈ ਗੁਰਦੁਆਰਾ ਅੰਤਰਜਾਮਤਾ ਸਾਹਿਬ। ਇਸ ਅਸਥਾਨ ਤੇ ਨਵਾਬ ਕਾਜੀ ਨਮਾਜ਼ ਅਦਾ ਕਰਦੇ ਨੇ, ਪਰ ਪਾਤਸ਼ਾਹ ਖੜ੍ਹੇ ਰਹਿੰਦੇ ਨੇ। ਜਦੋਂ ਸਮਾਪਤੀ ਹੋਈ, ਨਵਾਬ ਨੇ, ਕਾਜੀ ਸਾਹਿਬ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਕਿਹਾ, ਕਹਿਣ ਲੱਗੇ, ਜੀ ਤੁਸੀਂ ਸਾਡੀ ਨਮਾਜ਼ ਦੀ ਬੇਅਦਬੀ ਕੀਤੀ ਹੈ। ਮਹਾਰਾਜ ਕਹਿੰਦੇ, ਉਹ ਕਿਵੇਂ? ਕਹਿਣ ਲੱਗੇ, ਤੁਸੀਂ ਸਾਨੂੰ ਕਿਹਾ ਸੀ ਅਸੀਂ ਨਮਾਜ਼ ਅਦਾ ਕਰਾਂਗੇ, ਪਰ ਤੁਸੀਂ ਸਾਡੇ ਨਾਲ ਨਮਾਜ਼ ਅਦਾ ਨਹੀਂ ਕੀਤੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮੈਂ ਕਿਹਦੇ ਨਾਲ ਨਮਾਜ਼ ਪੜ੍ਹਦਾ? ਕਾਜੀ ਕਹਿੰਦਾ, ਜੀ ਮੇਰੇ ਨਾਲ ਪੜ੍ਹਦੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਾਜੀ ਸਾਹਿਬ, ਇਮਾਨਦਾਰੀ ਨਾਲ ਜਵਾਬ ਦਿਓ, ਕੀ ਤੁਹਾਡਾ ਮਨ ਇੱਥੇ ਨਮਾਜ਼ ਦੇ ਵਿੱਚ ਸੀ? ਪਾਤਸ਼ਾਹ ਕਹਿਣ ਲੱਗੇ, ਤੁਹਾਡੇ ਘਰੇ ਘੋੜੀ ਸੂਈ ਹੈ, ਵਛੇਰੀ ਛੋਟੀ ਹੈ ਤੇ ਤੁਹਾਡੇ ਘਰ ਦੇ ਵਿੱਚ ਜਿਹੜੀ ਖੂਹੀ ਹੈ, ਮਨ ਤਾਂ ਇੱਥੇ ਫਿਰਦਾ ਸੀ ਕਿ ਕਿਤੇ ਜਿਹੜੀ ਵਛੇਰੀ ਹੈ ਖੂਹੀ ਦੇ ਵਿੱਚ ਨਾ ਡਿੱਗ ਪਏ। ਤੁਸੀਂ ਦੱਸੋ ਕਿ ਤੁਹਾਡਾ ਮਨ ਨਮਾਜ਼ ਵਿੱਚ ਸੀ? ਪਾਤਸ਼ਾਹ ਦਾ ਇਹ ਜਵਾਬ ਸੁਣ ਕੇ ਕਾਜੀ ਚੁੱਪ ਹੋ ਗਿਆ, ਕੋਈ ਗੱਲ ਨਾ ਆਈ। dolatkhanlodhi ਨੇ ਕਾਜੀ ਨੂੰ ਪੁੱਛਿਆ, ਕਾਜੀ ਸਾਹਿਬ, ਨਾਨਕ ਨੇ ਸੱਚ ਕਿਹਾ? ਕਾਜੀ ਦੀਆਂ ਅੱਖਾਂ ਨੀਵੀਆਂ ਹੋ ਗਈਆਂ, ਕਹਿਣ ਲੱਗੇ, ਮਹਾਰਾਜ ਇਹੀ ਸੱਚ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ dolatkhanlodhi ਕਹਿਣ ਲੱਗਾ, ਜੀ ਚਲੋ ਤੁਸੀਂ ਮੇਰੇ ਨਾਲ ਨਮਾਜ਼ ਪੜ੍ਹ ਲੈਂਦੇ। ਪਾਤਸ਼ਾਹ ਕਹਿਣ ਲੱਗੇ, ਖਾਨ ਸਾਹਿਬ, ਇਮਾਨਦਾਰੀ ਨਾਲ ਜਵਾਬ ਦਿਓ ਕਿ ਤੁਹਾਡਾ ਮਨ ਕਾਬਲ ਵਿੱਚ ਘੋੜੇ ਖਰੀਦਣ ਨਹੀਂ ਸੀ ਗਿਆ ਹੋਇਆ, ਤੁਹਾਡਾ ਮਨ ਨਮਾਜ਼ ਵਿੱਚ ਸੀ? ਜਦੋਂ ਇੰਨੀ ਗੱਲ ਕਹੀ ਤੇ ਦੌਲਤ ਖਾਨ ਦਾ ਜਿਹੜਾ ਸੀ ਚਿਹਰਾ ਉਹ ਵੀ ਨੀਵਾਂ ਹੋ ਗਿਆ, ਉਤਰ ਗਿਆ। ਕਹਿਣ ਲੱਗੇ, ਪਾਤਸ਼ਾਹ ਤੁਸਾਂ ਜੋ ਕਿਹਾ ਸੱਚ ਹੈ। ਗੁਰੂ ਨਾਨਕ ਮਹਾਰਾਜ ਕਹਿਣ ਲੱਗੇ, ਇਬਾਦਤ ਬੰਦਗੀ ਇਹ ਮਨ ਦੀ ਖੇਡ ਹੈ, ਜਿਹਦਾ ਮਨ ਇਬਾਦਤ ਵਿੱਚ ਨਹੀਂ, ਬੰਦਗੀ ਵਿੱਚ ਨਹੀਂ, ਉਹਦੀ ਬੰਦਗੀ ਇਬਾਦਤ ਕਦੇ ਦਰ ਕਬੂਲ ਨਹੀਂ ਹੁੰਦੀ। ਇਸ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਉੱਤੇ ਦੌਲਤ ਖਾਨ ਨੇ ਵੀ ਸਿਰ ਰੱਖਿਆ, ਕਾਜੀ ਨੇ ਸਿਰ ਰੱਖਿਆ। ਜਿੰਨੇ ਮੁਸਲਮਾਨ ਆਏ ਸਨ ਸਾਰੇ ਹੱਕੇ ਬੱਕੇ ਰਹਿ ਗਏ, ਪਾਤਸ਼ਾਹ ਦੀ ਅਜ਼ਮਤ ਅੱਗੇ ਝੁਕ ਗਏ। ਇੱਥੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਦਿਲ ਦੀ ਨਮਾਜ਼ ਦਾ ਉਪਦੇਸ਼ ਦਿੱਤਾ ਕਿ ਆਪਣਾ ਦਿਲ ਜੇ ਬੰਦਗੀ ਦੇ ਵਿੱਚ ਸ਼ਾਮਲ ਨਹੀਂ ਕਰ ਸਕਦੇ ਤਾਂ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਬਾਹਰੀ ਤੌਰ ਦੇ ਉੱਤੇ ਕੀਤੀਆਂ ਹੋਈਆਂ ਕਿਰਿਆਵਾਂ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਉਸ ਦਿਨ dolatkhanlodhi ਨੇ ਕਿਹਾ ਸੀ, ਨਾਨਕ ਹੱਕ ਕੋ ਪਹੁਤਾ ਹੈ, ਭਾਵ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਖੁਦਾ ਦੇ ਘਰ ਤੱਕ ਪਹੁੰਚੇ ਨੇ ਔਰ ਇਹਨਾਂ ਦਾ ਜਿਹੜਾ ਉਪਦੇਸ਼ ਹੈ ਉਹ ਸਾਰੀ ਮਨੁੱਖਤਾ ਦਾ ਭਲਾ ਕਰਨ ਵਾਸਤੇ ਹੈ।
ਵੇਈਂ ਚੋਂ ਬਾਹਰ ਆਉਣ ਤੋਂ ਬਾਅਦ ਬਾਬੇ ਨੇ ਆਪਣਾ ਸਾਰਾ ਡੇਰਾ ਲੁਟਾ ਦਿੱਤਾ ਸੀ। ਹੁਣ ਪਾਤਸ਼ਾਹ ਕਹਿ ਰਹੇ ਸਨ ਕਿ ਅਸਾਂ ਨੂੰ ਸੱਚੇ ਦਾ ਹੁਕਮ ਹੈ ਕਿ ਅਸੀਂ ਉਦਾਸੀਆਂ ਵਾਸਤੇ ਜਾਣਾ ਹੈ। ਭਾਈ ਮਰਦਾਨਾ ਜੀ ਨਾਲ ਤਿਆਰ ਹੋਏ। ਭਾਈ ਮਰਦਾਨਾ ਜੀ ਨੂੰ ਮਹਾਰਾਜ ਕਹਿਣ ਲੱਗੇ, ਭਾਈ ਜੀ ਅਸਾਂ ਨੂੰ ਰਬਾਬ ਚਾਹੀਦੀ ਹੈ, ਪਰ ਉਹ ਰਬਾਬ ਅਸਾਂ ਬੇਬੇ ਦੇ ਪੈਸਿਆਂ ਦੀ ਲੈਣੀ ਹੈ। ਭਾਈ ਮਰਦਾਨਾ ਜੀ ਬੇਬੇ ਨੂੰ ਕਹਿਣ ਲੱਗੇ, ਮਹਾਰਾਜ ਦਾ ਹੁਕਮ ਹੈ ਕਿ ਅਸਾਂ ਨੂੰ ਰਬਾਬ ਚਾਹੀਦੀ ਹੈ ਤੇ ਪੈਸੇ ਬੇਬੇ ਤੋਂ ਲੈਣੇ ਨੇ। bebenankiji ਨੇ ਆਪਣੇ ਧੰਨ ਭਾਗ ਜਾਣ ਕੇ ਪੈਸੇ ਦਿੱਤੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਹੁਕਮ ਦੇ ਨਾਲ ਭਾਈ ਮਰਦਾਨਾ ਜੀ ਸੁਲਤਾਨਪੁਰ ਤੋਂ ਭਾਈ ਫਿਰੰਦੇ ਦੇ ਕੋਲੋਂ ਰਬਾਬ ਲੈਣ ਵਾਸਤੇ ਰਵਾਨਾ ਹੋਏ। ਭਾਈ ਫਿਰੰਦੇ ਨੇ ਕਿਹਾ ਕਿ ਰਬਾਬ ਤਿਆਰ ਨਹੀਂ ਹੈ। ਭਾਈ ਜੀ ਕਹਿਣ ਲੱਗੇ, ਸਾਹਮਣੇ ਟੰਗੀ ਤਾਂ ਹੈ। ਕਹਿਣ ਲੱਗੇ, ਨਹੀਂ, ਇਹ ਸਿਰਫ ਗੁਰੂ ਨਾਨਕ ਵਾਸਤੇ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਂ ਵੀ ਤਾਂ ਗੁਰੂ ਨਾਨਕ ਵਾਸਤੇ ਲੈਣ ਆਇਆ। ਜਦੋਂ ਭਾਈ ਫਿਰੰਦਾ ਜੀ ਨੂੰ ਇਹ ਪਤਾ ਲੱਗਿਆ ਕਿ ਭਾਈ ਮਰਦਾਨਾ ਜੀ ਨੇ ਰਬਾਬ ਗੁਰੂ ਨਾਨਕ ਪਾਤਸ਼ਾਹ ਲਈ ਲੈਣੀ ਹੈ, ਤਾਂ ਫਿਰੰਦਾ ਰਬਾਬ ਚੁੱਕ ਕੇ ਨਾਲ ਆਪ ਛੱਡਣ ਵਾਸਤੇ ਆਇਆ। ਮਹਾਰਾਜ ਨੇ ਰਬਾਬ ਉਸ ਸਮੇਂ ਦੀਆਂ ਪ੍ਰਚਲਿਤ ਰਬਾਬਾਂ ਨਾਲੋਂ ਕੁਝ ਵੱਖਰੇ ਤਰੀਕੇ ਦੀ ਬਣਾਈ ਸੀ। ਸ਼ਾਇਦ ਪੁਰਾਤਨ ਰਬਾਬਾਂ ਉੱਪਰ ਉਹ ਰਾਗ ਨਹੀਂ ਸੀ ਗਾਏ ਜਾ ਸਕਦੇ ਜਿਨ੍ਹਾਂ ਰਾਗਾਂ ਨੂੰ ਬਾਬੇ ਨੇ ਗਾਉਣਾ ਸੀ। ਗੁਰੂ ਨਾਨਕ ਮਹਾਰਾਜ ਭਾਈ ਮਰਦਾਨਾ ਜੀ ਦੇ ਨਾਲ ਫਿਰ ਸੁਲਤਾਨਪੁਰ ਦੀ ਇਸ ਮੁਬਾਰਕ ਧਰਤੀ ਤੋਂ ਉਦਾਸੀਆਂ ਵਾਸਤੇ ਰਵਾਨਾ ਹੁੰਦੇ ਨੇ ਤੇ ਪਹਿਲੀ ਉਦਾਸੀ ਤੋਂ ਬਾਅਦ ਮੁੜ ਕੇ ਵਾਪਸ ਮੁੜੇ ਤਾਂ ਇਸ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਦੁਬਾਰਾ ਕਦਮ ਪਏ। bebenankiji ਦੇ ਘਰੇ ਗਏ। ਪਾਤਸ਼ਾਹ ਜੀ ਨੂੰ ਬੇਬੇ ਜੀ ਨੇ ਕਿਹਾ, ਮਹਾਰਾਜ ਸਮਾਂ ਹੈ ਨੇੜੇ ਮੇਰਾ, ਹੁਣ ਬੇਨਤੀ ਹੈ ਕਿ ਅਗਲੀ ਉਦਾਸੀ ਤੇ ਜਾਣ ਤੋਂ ਪਹਿਲਾਂ ਮੇਰਾ ਅੰਤਮ ਸੰਸਕਾਰ ਆਪਣੇ ਹੱਥਾਂ ਨਾਲ ਕਰਿਆ ਜੇ। ਬੇਬੇ ਨਾਨਕੀ ਨੇ ਆਖਰੀ ਸਵਾਸ ਗੁਰੂ ਨਾਨਕ ਮਹਾਰਾਜ ਦੇ ਹੱਥਾਂ 'ਚ ਲਏ। ਪਾਤਸ਼ਾਹ ਨੇ ਹੱਥੀਂ ਸੰਸਕਾਰ ਕੀਤਾ। ਤਿਆਰੇ ਕੀਤੇ ਤਾਂ ਭਾਈ ਅਜੈ ਰਾਮ ਜੀ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਮੇਰਾ ਵੀ ਸਮਾਂ ਥੋੜ੍ਹਾ ਹੈ, ਮੇਰਾ ਵੀ ਸੰਸਕਾਰ ਆਪਣੇ ਹੱਥਾਂ ਨਾਲ ਕਰਕੇ ਜਾਇਆ ਜੇ। ਬੇਬੇ ਨਾਨਕੀ ਜੀ ਤੋਂ ਤੀਜੇ ਦਿਨ ਭਾਈ ਅਜੈ ਰਾਮ ਜੀ ਨੇ ਸਰੀਰ ਛੱਡਿਆ। ਉਹਨਾਂ ਦਾ ਸੰਸਕਾਰ ਵੀ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਮੁਬਾਰਕ ਹੱਥਾਂ ਨਾਲ ਆਪ ਕੀਤਾ। ਇਹ ਮੁਬਾਰਕ ਇਤਿਹਾਸ ਇਸ ਪਾਵਨ ਧਰਤੀ ਦਾ, ਜਿਸ ਧਰਤੀ ਨੂੰ ਕਈ ਸਾਲ ਗੁਰੂ ਨਾਨਕ ਦੇ ਦੀਦਾਰ ਨਸੀਬ ਹੋਏ, ਉਹਨਾਂ ਦੀ ਚਰਨ ਛੋਹ ਪ੍ਰਾਪਤ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।